ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਕ੍ਰਾਈਮ ਸਟੋਰੀ ਦੇ ਵਿੱਚ ਤੇ ਮੈਂ ਜੁੜਿਆ ਜੀ ਗੁਰਿੰਦਰ। ਇੱਕ ਸੱਚੀ ਕਹਾਣੀ ਜਿਹੜੀ ਸਬੰਧ ਰੱਖਦੀ ਆ ਜੀ ਮਹਾਰਾਸ਼ਟਰ ਦੇ ਮੁੰਬਈ ਸ਼ਹਿਰ ਦੇ ਨਾਲ। ਬਹੁਤ ਵੱਡਾ ਸ਼ਹਿਰ ਆ ਤੇ ਕਈਆਂ ਲਈ ਸੁਪਨਿਆਂ ਦਾ ਸ਼ਹਿਰ ਆ, ਪਰ ਕ੍ਰਾਈਮ ਵੀ ਉੱਥੇ ਕਾਫੀ ਜ਼ਿਆਦਾ ਹੁੰਦਾ ਵਾ। ਇਹੋ ਜਿਹਾ ਇੱਕ ਕ੍ਰਾਈਮ ਉੱਥੇ ਹੋਇਆ ਜੀ। ਇਹ ਗੱਲ ਮੈਂ ਕਰ ਰਿਹਾ, ਪਹਿਲਾਂ ਸ਼ੁਰੂਆਤ ਕਰਦਾ ਮੈਂ ਇਹ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਆ ਕਿ ਉਨੱਤੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇੱਕ ਬੰਦਾ ਹਾਈ ਕੋਰਟ ਦੇ ਵਿੱਚ ਅਪੀਲ ਕਰਦਾ ਹੈ ਆਪਣੀ ਜ਼ਮਾਨਤ ਦੇ ਲਈ। ਪਿਛਲੇ ਤਿੰਨ ਸਾਲਾਂ ਤੋਂ ਉਹ ਜੇਲ੍ਹ ਦੇ ਵਿੱਚ ਸੀ। ਹਾਈ ਕੋਰਟ ਦੇ ਜੱਜ ਦੇ ਮੂਹਰੇ ਮਿੰਨਤਾਂ ਕਰ ਰਿਹਾ ਸੀ ਕਿ ਮੈਂ ਬਹੁਤ ਦੇਰ ਹੁਣ ਜੇਲ੍ਹ ਦੇ ਵਿੱਚ ਕੱਟ ਲਈ, ਪਰ ਹੁਣ ਮੈਨੂੰ ਜ਼ਮਾਨਤ ਨਹੀਂ ਮਿਲੀ, ਤੁਸੀਂ ਕਿਰਪਾ ਕਰਕੇ ਮੈਨੂੰ ਜ਼ਮਾਨਤ ਦੇ ਦਿਓ, ਮੈਂ ਬਾਹਰ ਦੀ ਦੁਨੀਆ ਦੇਖਣ ਨੂੰ ਤਰਸਿਆ ਪਿਆ ਵਾਂ। ਜੱਜ ਉਹਦੇ ਮੂਹਰੇ ਇੱਕ ਸਤਾਈ ਪੇਜਾਂ ਦੀ ਡਾਇਰੀ ਪਈ ਸੀ, ਸਤਾਈ ਪੇਜਾਂ ਵਾਲੀ, ਤਾਂ ਉਹਨੂੰ ਪਹਿਲਾਂ ਪੜ੍ਹਦਾ ਵਾ ਕਿ ਕੇਸ ਕੀ ਆ। ਸਾਰਾ ਕੁਝ ਪੜ੍ਹਨ ਤੋਂ ਬਾਅਦ ਉਹ ਬੰਦੇ ਦੇ ਵੱਲ ਬਹੁਤ ਗੁੱਸੇ ਨਾਲ ਦੇਖਦਾ ਕਿ ਕਿਸੇ ਵੀ ਹਾਲ ਦੇ ਵਿੱਚ ਤੇਰੀ ਜ਼ਮਾਨਤ ਨਹੀਂ ਹੋ ਸਕਦੀ, ਮੈਨੂੰ ਤੇਰੇ ਤੇ ਕੋਈ ਤਰਸ ਨਹੀਂ ਆ ਰਿਹਾ, ਮੈਨੂੰ ਕੋਈ ਤੇਰੇ ਨਾਲ ਹਮਦਰਦੀ ਨਹੀਂ ਹੈਗੀ। ਉਹ ਫੇਰ ਰੋਂਦਾ ਕੁਰਲਾਉਂਦਾ ਪਿੱਟਦਾ ਵਾ ਕਿ ਮੈਨੂੰ ਜ਼ਮਾਨਤ ਦੇ ਦਿਓ, ਮੈਂ ਸੁਧਰ ਗਿਆ ਵਾਂ, ਕਿ ਮੈਂ ਅੱਗੇ ਤੋਂ ਕੋਈ ਵੀ ਇਹੋ ਜਿਹੀ ਗਲਤੀ ਨਹੀਂ ਕਰੂੰਗਾ। ਪਰ ਉਸ ਜੱਜ ਦੇ ਉੱਤੇ ਉਹ ਬੰਦੇ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਸੀ ਹੋ ਰਿਹਾ। ਆਖਰ ਇਹੋ ਜਿਹਾ ਕਿਹੜਾ ਪਾਪ ਉਹਨੇ ਕੀਤਾ ਸੀ ਜੋ ਜੱਜ ਇੰਨਾ ਪੱਥਰ ਹੋਇਆ? ਆਜੋ ਕਰਦੇ ਹਾਂ ਜੀ ਗੱਲ ਕਿ ਉਹ ਸਤਾਈ ਪੇਜਾਂ ਦੇ ਵਿੱਚ ਆਖਰ ਹੈ ਕੀ ਸੀ। ਇੱਕ ਲੜਕੀ ਜਿਹਦੀ ਉਮਰ ਅੱਠ ਕੁ ਸਾਲ ਦੀ ਆ ਤੇ ਹਲੇ ਉਹ ਚੌਥੀ ਜਮਾਤ ਦੇ ਵਿੱਚ ਪੜ੍ਹਦੀ ਆ। ਉਹਦਾ ਜਿਹੜਾ ਫਾਦਰ ਆ ਉਹ ਦੁਬਈ ਕੰਮ ਕਰਨ ਦੇ ਲਈ ਗਿਆ ਹੋਇਆ, ਮਾਂ ਵੀ ਨਿੱਕੇ ਮੋਟੇ ਕੰਮ ਕਰਦੀ ਆ ਤੇ ਘਰ ਦਾ ਗੁਜ਼ਾਰਾ ਜਿਹੜਾ ਉਹ ਚਲਾ ਰਹੀ ਆ। ਇੱਕ ਦਿਨ ਕੀ ਹੁੰਦਾ ਕਿ ਉਹ ਬੱਚੀ ਆ ਜਿਹੜੀ ਸਕੂਲ ਤੋਂ ਵਾਪਸ ਘਰ ਆਉਂਦੀ ਆ ਜਦੋਂ, ਤਾਂ ਘਰੇ ਕੋਈ ਵੀ ਨਹੀਂ ਸੀ। ਉਹਦੀ ਮਾਂ ਵੀ ਕੰਮ ਤੇ ਗਈ ਸੀ, ਪਿਓ ਜਿੱਦਾਂ ਮੈਂ ਦੱਸਿਆ ਕਿ ਬਾਹਰ ਰਹਿੰਦਾ ਸੀ। ਉਹ ਕੱਲੀ ਜਦੋਂ ਬਾਹਰ ਗੇਟ ਤੇ ਖੜੀ ਸੀ ਤਾਂ ਇੱਕ ਨਾਲ ਦਾ ਗੁਆਂਢੀ ਜਿਹਦੀ ਉਮਰ ਪੰਤਾਲੀ ਚਾਲੀ ਤੋਂ ਪੰਤਾਲੀ ਸਾਲ ਦੇ ਵਿੱਚ ਵਿੱਚ ਲਗਾ ਲਓ, ਉਹ ਉਸ ਲੜਕੀ ਨੂੰ ਪੁੱਛਦਾ ਕਿ ਤੂੰ ਬਾਹਰ ਕਿਉਂ ਖੜੀ ਆ? ਤਾਂ ਲੜਕੀ ਕਹਿੰਦੀ ਆ ਕਿ ਮੇਰੇ ਮੰਮੀ ਘਰੇ ਨਹੀਂ ਆ। ਉਹ ਕਹਿੰਦਾ ਕੋਈ ਗੱਲ ਨਹੀਂ ਕਿ ਤੂੰ ਮੇਰੇ ਘਰੇ ਆ ਕੇ ਰੁਕ ਜਾ, ਵੇਟ ਕਰ ਲਾ ਤੇਰੇ ਮੰਮੀ ਦੀ ਆਉਣ ਦੀ, ਤੇ ਉਹਨੂੰ ਆਪਣੇ ਘਰੇ ਵਰਗਲਾ ਕੇ ਲੈ ਜਾਂਦਾ। ਉਸ ਤੋਂ ਬਾਅਦ ਆਪਣੇ ਘਰ ਲਿਜਾ ਕੇ ਉਹਦੇ ਨਾਲ ਗਲਤ ਹਰਕਤਾਂ, ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ। ਹੁਣ ਉਹ ਅੱਠ ਸਾਲ ਦੀ ਬੱਚੀ ਉਹਦਾ ਵਿਰੋਧ ਕਿਵੇਂ ਕਰਦੀ, ਉਹਨੂੰ ਕੁਝ ਵੀ ਇਸ ਗੱਲਾਂ ਬਾਰੇ ਨਹੀਂ ਪਤਾ, ਪਰ ਉਹ ਬੇਸ਼ਰਮ ਬੰਦਾ ਜਿਹੜਾ ਉਹਦੇ ਨਾਲ ਗਲਤ ਹਰਕਤਾਂ, ਅਸ਼ਲੀਲ ਹਰਕਤਾਂ ਕਾਫੀ ਦੇਰ ਕਰਦਾ ਵਾ। ਤੇ ਆਖਿਰ ਜਦੋਂ ਉਹਦੀ ਮਾਂ ਆ ਜਾਂਦੀ ਆ ਉਹਦੇ ਘਰੇ ਤਾਂ ਉਹਨੂੰ ਘਰੇ ਭੇਜ ਦਿੰਦਾ, ਪਰ ਇਹ ਕਹਿ ਕੇ ਭੇਜਦਾ ਵੀ ਜੇ ਤੂੰ ਕੋਈ ਵੀ ਗੱਲ ਇਹ ਜੋ ਮੈਂ ਤੇਰੇ ਨਾਲ ਕੀਤਾ ਵਾ, ਜੇ ਤੂੰ ਘਰੇ ਜਾ ਕੇ ਦੱਸੇਂਗੀ, ਤੇਰੀ ਮਾਂ ਨੂੰ ਵੀ ਨੁਕਸਾਨ ਕਰੂੰਗਾ ਮੈਂ, ਉਹਨੂੰ ਜਾਨੋਂ ਮਾਰ ਦੂੰਗਾ ਤੇ ਤੈਨੂੰ ਵੀ ਮੈਂ ਜਾਨੋਂ ਮਾਰ ਦੂੰਗਾ। ਬੱਚੀ ਡਰ ਜਾਂਦੀ ਆ, ਘਰੇ ਆ ਜਾਂਦੀ ਆ। ਘਰ ਆ ਕੇ ਕੁਝ ਵੀ ਆਪਣੀ ਮਾਂ ਨੂੰ ਨਹੀਂ ਦੱਸਦੀ।
ਹੁਣ ਇਹ ਸਿਲਸਿਲਾ ਇੱਕ ਵਾਰ ਨਹੀਂ, ਕਈ ਵਾਰ ਹੁੰਦਾ। ਇੱਕ ਵਾਰ ਫੇਰ ਇਹ ਜਦੋਂ ਮੌਕਾ ਬਣਦਾ ਕਿ ਉਹ ਘਰੇ ਆਉਂਦੀ ਆ, ਮਾਂ ਨਹੀਂ ਸੀ, ਉਹ ਫੇਰ ਜਦੋਂ ਉਹਨੂੰ ਦੇਖਦਾ ਵਾ ਕਿ ਇਹ ਇਕੱਲੀ ਆ, ਕਿਉਂਕਿ ਹੁਣ ਉਹ ਨਜ਼ਰ ਰੱਖਣ ਲੱਗ ਗਿਆ ਸੀ ਕਿ ਕਦੇ ਇਹੋ ਜਿਹਾ ਮੌਕਾ ਫੇਰ ਬਣੇ, ਤਾਂ ਜਦੋਂ ਉਹਨੂੰ ਮੌਕਾ ਮਿਲਿਆ ਉਹਨੂੰ ਘਰੇ ਫੇਰ ਲੈ ਜਾਂਦਾ, ਉਹਨੂੰ ਕੁਝ ਖਾਣ ਦੇ ਲਈ ਚੀਜ਼ਾਂ ਦਿੰਦਾ ਵਾ ਤੇ ਉਸ ਤੋਂ ਬਾਅਦ ਉਹਦੇ ਨਾਲ ਜੋ ਉਹ ਸਰੀਰਕ ਸ਼ੋਸ਼ਣ ਉਹਦਾ ਕਰਦਾ ਵਾ। ਤੇ ਹੁਣ ਹੌਲੀ ਹੌਲੀ ਉਹਦੇ ਨਾਲ ਉਹਨੇ ਪੂਰੇ ਸਰੀਰਕ ਸੰਬੰਧ ਇੱਕ ਅੱਠ ਸਾਲ ਦੀ ਬੱਚੀ ਦੇ ਨਾਲ ਸ਼ੁਰੂ ਕਰਤੇ ਸੀ। ਉਹ ਖਾਣ ਦੇ ਵਿੱਚ ਕੁਝ ਇਹੋ ਜਿਹਾ ਮਿਲਾਉਣ ਲੱਗ ਗਿਆ, ਇੱਕ ਇਹੋ ਜਿਹੀ ਦਵਾਈ ਉਹਨੂੰ ਦੇਣ ਲੱਗ ਗਿਆ ਕਿ ਉਹ ਆਪ ਉਤੇਜਿਤ ਹੋ ਜਾਂਦੀ ਸੀ। ਜਿਹੜੀ ਬੱਚੀ ਸੀ ਅੱਠ ਸਾਲਾਂ ਦੀ, ਉਹ ਆਪ ਚਾਹੁੰਦੀ ਸੀ ਕਿ ਉਹਦੇ ਨਾਲ ਕੋਈ ਗਲਤ ਕੰਮ ਕਰੇ, ਉਹ ਉਤੇਜਨਾ ਵਾਲੀ ਕੋਈ ਦਵਾਈ ਉਹਨੂੰ ਦਿੰਦਾ ਸੀ। ਹੁਣ ਸਮਾਂ ਬੀਤ ਰਿਹਾ, ਇਹ ਸਿਲਸਿਲਾ ਜਾਰੀ ਆ ਕੁਝ ਸਾਲਾਂ ਤੋਂ, ਤੇ ਨਾ ਤਾਂ ਉਹ ਬੱਚੀ ਦੀ ਜਿਹੜੀ ਮਾਂ ਨੂੰ ਪਤਾ ਕਿ ਉਹਦੇ ਨਾਲ ਕੀ ਹੋ ਰਿਹਾ ਤੇ ਨਾ ਉਹਦੇ ਦੁਬਈ ਬੈਠੇ ਪਿਓ ਨੂੰ ਪਤਾ ਕਿ ਉਹਦੀ ਬੱਚੀ ਦੇ ਨਾਲ ਇੱਥੇ ਕੀ ਕੁਝ ਹੋ ਰਿਹਾ। ਹੁਣ ਬੱਚੀ ਆ ਜਿਹੜੀ ਉਹ ਵੱਡੀ ਹੋ ਰਹੀ ਆ, ਜਦੋਂ ਉਹ ਗਿਆਰਾਂ ਬਾਰਾਂ ਸਾਲਾਂ ਦੀ ਹੁੰਦੀ ਆ ਤਾਂ ਇੱਕ ਅਜੀਬ ਜਿਹਾ ਉਹਦੀ ਬਾਡੀ ਦੇ ਵਿੱਚ ਚੇਂਜ ਦੇਖਣ ਨੂੰ ਮਿਲਦਾ ਕਿ ਉਮਰ ਤੋਂ ਪਹਿਲਾਂ ਉਹਦੀ ਜਿਹੜੀ ਬਾਡੀ ਆ ਉਹ ਵਿਕਸਿਤ ਹੋ ਰਹੀ ਆ। ਉਹਦਾ ਕਾਰਨ ਸਿਰਫ ਉਹ ਦਵਾਈਆਂ ਸੀ ਜੋ ਨਾਲ ਦਾ ਗੁਆਂਢੀ ਅੰਕਲ ਉਹਨੂੰ ਖਵਾ ਰਿਹਾ ਸੀ। ਤੇ ਹੁਣ ਇਸ ਗੱਲ ਦੇ ਉੱਤੇ ਵੀ ਉਹਦੇ ਮਾਂ-ਬਾਪ ਧਿਆਨ ਨਹੀਂ ਸੀ ਦੇ ਰਹੇ ਕਿ ਸਮੇਂ ਤੋਂ ਪਹਿਲਾਂ ਬੱਚੇ ਦੀ ਜਿਹੜੀ ਬਾਡੀ ਇੰਨੀ ਵਿਕਸਿਤ ਕਿਉਂ ਹੋ ਰਹੀ ਆ, ਉਹਦੇ ਹਾਰਮੋਨਸ ਨੇ ਜਿਹੜੇ ਉਹ ਕਿਉਂ ਚੇਂਜ ਹੋ ਰਹੇ ਨੇ। ਆਖਿਰ ਜੀ ਉਸ ਬੱਚੀ ਨੂੰ ਇੱਕ ਬਿਮਾਰੀ ਲੱਗ ਜਾਂਦੀ ਆ ਜਦੋਂ ਉਹ ਗਿਆਰਾਂ ਬਾਰਾਂ ਸਾਲਾਂ ਦੀ ਹੋ ਗਈ, ਉਹਨੂੰ ਇੱਕ ਨਿੰਫੋਮੈਨੀਆ ਨਾਮ ਦੀ ਬਿਮਾਰੀ ਲੱਗਦੀ ਆ। ਇਸ ਬਿਮਾਰੀ ਦੇ ਵਿੱਚ ਕੀ ਹੁੰਦਾ ਕਿ ਬੰਦਾ ਸਰੀਰਕ ਸੰਬੰਧ ਬਣਾਉਣ ਦੇ ਲਈ ਹਮੇਸ਼ਾ ਉਤਾਵਲਾ ਰਹਿੰਦਾ ਵਾ, ਮਤਲਬ ਲੇਡੀਜ਼ ਨੇ ਜਿਹੜੀਆਂ ਉਹਨਾਂ ਨੂੰ ਉਤੇਜਿਤ ਕਰਨ ਦੇ ਲਈ ਜਦੋਂ ਗੋਲੀਆਂ ਦਿੱਤੀਆਂ ਜਾਂਦੀਆਂ, ਉਸ ਤੋਂ ਬਾਅਦ ਇਹ ਬਿਮਾਰੀ ਉਹਨੂੰ ਜਾਣ ਬੁੱਝ ਕੇ ਕਹਿ ਲਓ ਲਗਾਈ ਗਈ ਕਿ ਉਹ ਅਕਸਰ ਤਿਆਰ ਰਹਿੰਦੀ ਸੀ ਕਿ ਕੋਈ ਉਹਦੇ ਨਾਲ ਆ ਕੇ ਸਰੀਰਕ ਸੰਬੰਧ ਬਣਾਵੇ, ਗੰਦੀ ਕੋਈ ਹਰਕਤ ਕਰੇ। ਹੁਣ ਜੀ ਅੱਠ ਸਾਲ ਹੋ ਗਏ ਇਸ ਗੱਲ ਨੂੰ, ਮਤਲਬ ਤੁਸੀਂ ਲਗਾ ਲਓ ਕਿ ਸੋਲਾਂ ਕੁ ਸਾਲ ਦੀ ਜਿਹੜੀ ਪੰਦਰਾਂ ਸੋਲਾਂ ਸਾਲ ਦੀ ਹੋ ਚੁੱਕੀ ਆ ਲੜਕੀ। ਮਾਰਚ ਦੋ ਹਜ਼ਾਰ ਵੀਹ ਦੀ ਗੱਲ ਹੈ ਕਿ ਕੁੜੀ ਆਪਣੀ ਮਾਂ ਦੇ ਨਾਲ ਇਹ ਸਾਰੀ ਗੱਲ ਕਰਦੀ ਆ, ਗੱਲ ਪੂਰੀ ਤਰ੍ਹਾਂ ਦੇ ਨਾਲ ਨਹੀਂ ਕਰਦੀ, ਉਹ ਕੁਝ ਹਿੰਟ ਦਿੰਦੀ ਆ ਆਪਣੀ ਮਾਂ ਨੂੰ ਕਿ ਨਾਲ ਦਾ ਜਿਹੜਾ ਗੁਆਂਢੀ ਅੰਕਲ ਆ ਉਹ ਮੈਨੂੰ ਖਾਣ ਨੂੰ ਕੁਝ ਇਹੋ ਜਿਹੀ ਚੀਜ਼ ਦਿੰਦਾ ਜੋ ਖਾਣ ਤੋਂ ਬਾਅਦ ਮੇਰੀ ਬਾਡੀ ਦੇ ਵਿੱਚ ਬੜੀ ਅਜੀਬ ਹਰਕਤ ਹੁੰਦੀ ਆ, ਬਹੁਤ ਮੈਨੂੰ ਅਜੀਬ ਜਿਹਾ ਫੀਲ ਹੁੰਦਾ ਵਾ ਅੰਦਰੋਂ। ਉਹਦੀ ਮਾਂ ਜਿੰਨਾ ਰਿਐਕਟ ਕਰਨਾ ਚਾਹੀਦਾ ਸੀ ਓਨਾ ਨਹੀਂ ਕਰਦੀ, ਉਹਨੂੰ ਸਿਰਫ ਇੱਕ ਗੱਲ ਕਹਿ ਦਿੰਦੀ ਆ ਕਿ ਤੂੰ ਅੰਕਲ ਦੇ ਘਰ ਅੱਜ ਤੋਂ ਬਾਅਦ ਬਿਲਕੁਲ ਵੀ ਨਹੀਂ ਜਾਏਂਗੀ। ਉਹਨੂੰ ਸਾਫ਼ ਤੌਰ ਤੇ ਮਨ੍ਹਾ ਕਰ ਦਿੰਦੀ ਆ ਕਿ ਉਸ ਬੰਦੇ ਨੂੰ ਤੂੰ ਬੁਲਾਏਂਗੀ ਨਹੀਂ ਬਿਲਕੁਲ ਵੀ।
ਹੁਣ ਇੱਕ ਹੈਰਾਨ ਕਰਨ ਵਾਲੀ ਗੱਲ ਹੋਰ ਸੀ, ਉਹ ਜਿਹੜਾ ਬੰਦਾ ਬੱਚੀ ਦੇ ਨਾਲ ਗਲਤ ਹਰਕਤਾਂ ਕਰਦਾ ਸੀ, ਉਹਦੀ ਘਰਵਾਲੀ ਉਹਦੇ ਨਾਲ ਨਾਲ ਰਹਿੰਦੀ ਸੀ। ਉਹਨੇ ਕਈ ਵਾਰ ਇਹ ਸਾਰਾ ਕੁਝ ਦੇਖਿਆ ਸੀ, ਪਰ ਉਹਨੇ ਵੀ ਕਦੇ ਵਿਰੋਧ ਨਹੀਂ ਕੀਤਾ। ਹੁਣ ਇਹ ਵਿਰੋਧ ਉਹਨੇ ਕਿਉਂ ਨਹੀਂ ਕੀਤਾ, ਆਪਣੇ ਘਰ ਵਾਲੇ ਤੋਂ ਡਰਦੀ ਸੀ ਜਾਂ ਉਹਦੇ ਨਾਲ ਸ਼ਾਮਲ ਸੀ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਸੀ। ਹੁਣ ਆ ਜਾਂਦਾ ਜੀ ਮਈ ਦੋ ਹਜ਼ਾਰ ਇੱਕੀ ਤੇ ਜਿਹੜੀ ਉਹ ਬੱਚੀ ਆ ਉਹ ਸਤਾਰਾਂ ਸਾਲ ਦੀ ਹੋ ਚੁੱਕੀ ਆ, ਜਾਣੀ ਕਿ ਉਹ ਨਾਬਾਲਗ ਹੋਣ ਨੂੰ ਹਲੇ ਇੱਕ ਸਾਲ ਬਾਕੀ ਆ ਉਹਦਾ, ਪਰ ਉਹ ਘਰੋਂ ਗਾਇਬ ਹੋ ਜਾਂਦੀ ਆ, ਇੱਕ ਲੜਕੇ ਦੇ ਨਾਲ ਉਹ ਘਰੋਂ ਭੱਜ ਜਾਂਦੀ ਆ। ਹੁਣ ਮਾਂ ਉਹਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕਰਦੀ ਆ, ਜਦੋਂ ਨਹੀਂ ਮਿਲਦੀ ਦੁਬਈ ਉਹਦੇ ਪਿਓ ਨੂੰ ਫੋਨ ਕਰਦੀ ਆ। ਉਹ ਫਾਦਰ ਇਮੀਡੀਏਟ ਜਿਹੜਾ ਇੰਡੀਆ ਆਉਂਦਾ ਵਾ ਤੇ ਇੰਡੀਆ ਆ ਕੇ ਉਹ ਵੀ ਆਪਣੀ ਬੱਚੀ ਨੂੰ ਲੱਭਣ ਦੀ ਕੋਸ਼ਿਸ਼ ਕਰਦਾ। ਜਦੋਂ ਉਹਨਾਂ ਦੇ ਹੱਥ ਕੁਝ ਨਹੀਂ ਲੱਗਦਾ ਤਾਂ ਉਹ ਫੇਰ ਪੁਲਿਸ ਥਾਣੇ ਜਾਣ ਦਾ ਫੈਸਲਾ ਕਰਦੇ ਨੇ। ਥਾਣੇ 'ਚ ਜਾਂਦੇ ਨੇ, ਆਪਣੀ ਸਾਰੀ ਉਹ ਗੱਲ ਮੂਹਰੇ ਰੱਖਦੇ ਨੇ ਤੇ ਵੀ ਇੱਦਾਂ ਸਾਡੀ ਜਿਹੜੀ ਬੇਟੀ ਆ ਉਹ ਸਤਾਰਾਂ ਸਾਲਾਂ ਦੀ ਗਾਇਬ ਹੋ ਚੁੱਕੀ ਆ ਘਰੋਂ, ਸਾਨੂੰ ਇਹ ਸ਼ੱਕ ਆ ਕਿ ਕੋਈ ਮੁੰਡਾ ਉਹਨੂੰ ਵਰਗਲਾ ਕੇ ਲੈ ਕੇ ਗਿਆ ਵਾ। ਪੁਲਿਸ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੀ ਆ, ਐਕਸ਼ਨ ਲੈਂਦੀ ਆ, ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੀ ਆ ਤੇ ਜਦੋਂ ਕੁਝ ਕੁ ਦਿਨ ਦਿਨ ਬੀਤ ਜਾਂਦੇ ਆ, ਲੜਕੀ ਦਾ ਕੁਝ ਨਹੀਂ ਪਤਾ ਲੱਗਦਾ, ਤਾਂ ਪੁਲਿਸ ਕਹਿੰਦੀ ਆ ਕਿ ਅਸੀਂ ਉਸ ਬੱਚੀ ਦਾ ਜਿਹੜਾ ਕਮਰਾ ਵਾ ਉਹ ਦੇਖਣਾ ਚਾਹੁੰਦੇ ਆ। ਤਾਂ ਮਾਂ-ਬਾਪ ਉਹਨਾਂ ਨੂੰ ਅਲਾਓ ਕਰਦੇ ਆ ਕਿ ਬੱਚੀ ਦਾ ਜਿਹੜਾ ਕਮਰਾ ਉਹ ਦੇਖ ਲੈਣ। ਜਦੋਂ ਬੱਚੀ ਘਰੇ ਪਹੁੰਚਦੇ ਨੇ ਤੇ ਜਦੋਂ ਕਮਰੇ ਦੇ ਵਿੱਚ ਉਹ ਚੀਜ਼ਾਂ ਨੂੰ ਫੋਲਦੇ ਆ ਤਾਂ ਇੱਕ ਹੈਰਾਨ ਕਰਨ ਵਾਲੀ ਜਿਹੜੀ ਡਾਇਰੀ ਉਹਨਾਂ ਦੇ ਹੱਥ ਲੱਗਦੀ ਆ। ਉਹ ਡਾਇਰੀ ਦੇ ਵਿੱਚ ਸਤਾਈ ਪੇਜ ਸੀਗੇ ਜਿਹੜੇ ਭਰੇ ਹੋਏ ਸੀ, ਬਾਕੀ ਖਾਲੀ ਸੀ। ਸਤਾਈ ਪੇਜਾਂ ਦੀ ਕਹਾਣੀ ਜਿਹੜੀ ਆਪ ਬੀਤੀ, ਹੱਡ ਬੀਤੀ ਉਸ ਬੱਚੀ ਨੇ ਉਹਦੇ ਵਿੱਚ ਲਿਖੀ ਹੋਈ ਸੀ। ਉਹਨੇ ਸਾਰਾ ਕੁਝ ਲਿਖਿਆ ਕਿ ਅੱਠ ਸਾਲ ਦੀ ਉਮਰ ਤੋਂ ਲੈ ਕੇ ਹੁਣ ਪੰਦਰਾਂ ਸੋਲਾਂ ਸਾਲ ਤੱਕ ਕਿਵੇਂ ਉਹਦਾ ਸਰੀਰਕ ਸ਼ੋਸ਼ਣ ਹੋਇਆ, ਕਿਵੇਂ ਉਹਨੂੰ ਦਵਾਈਆਂ ਖਵਾ ਕੇ ਉਹਨੂੰ ਉਤੇਜਿਤ ਕੀਤਾ ਗਿਆ, ਕਿਵੇਂ ਉਹ ਸਮੇਂ ਤੋਂ ਪਹਿਲਾਂ ਵੱਡੀ ਲੱਗਣ ਲੱਗ ਗਈ ਸੀ। ਸਾਰੀ ਉਹਨੇ ਕਹਾਣੀ ਉਹਦੇ ਤੇ ਬਿਆਨ ਕੀਤੀ ਹੋਈ ਸੀ ਤੇ ਉਹ ਗੁਆਂਢੀ ਅੰਕਲ ਦਾ ਤੇ ਜਿਹੜਾ ਜ਼ਿਕਰ ਉਹਦੀ ਪਤਨੀ ਦਾ ਵੀ ਵਿੱਚ ਕੀਤਾ ਹੋਇਆ ਸੀ। ਉਹਨੇ ਇਹ ਵੀ ਜ਼ਿਕਰ ਕੀਤਾ ਹੋਇਆ ਸੀ ਕਿ ਮੈਂ ਜਦੋਂ ਆਪਣੀ ਮਾਂ ਨੂੰ ਦੱਸਿਆ, ਉਹਨੇ ਉੱਦਾਂ ਰਿਐਕਟ ਨਹੀਂ ਕੀਤਾ ਜੋ ਕਰਨਾ ਚਾਹੀਦਾ ਸੀ, ਸਿਰਫ ਮੈਨੂੰ ਉਹਨੇ ਮਨ੍ਹਾ ਕੀਤਾ ਕਿ ਮੈਂ ਉਸ ਅੰਕਲ ਨੂੰ ਨਾ ਮਿਲਾਂ, ਵੀ ਮੇਰੇ ਤੇ ਪੂਰੀ ਤਰ੍ਹਾਂ ਧਿਆਨ ਨਹੀਂ ਦਿੱਤਾ ਗਿਆ। ਹੁਣ ਪੁਲਿਸ ਸਭ ਤੋਂ ਪਹਿਲਾਂ ਤਾਂ ਜੀ ਪਹੁੰਚਦੀ ਆ ਗਵਾਂਢੀ ਦੇ ਘਰ, ਉਸ ਬੰਦੇ ਨੂੰ ਚੱਕਦੀ ਆ ਜਿਹਨੇ ਇੰਨੇ ਸਾਲ ਉਹਦਾ ਸਰੀਰਕ ਸ਼ੋਸ਼ਣ ਕੀਤਾ। ਉਹਦੇ ਨਾਲ ਹੀ ਉਹਦੀ ਪਤਨੀ ਨੂੰ ਵੀ ਅਰੈਸਟ ਕੀਤਾ ਜਾਂਦਾ, ਦੋਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਤੇ ਝਾੜ ਲੜਕੀ ਦੀ ਮਾਂ ਨੂੰ ਵੀ ਪਾਈ ਜਾਂਦੀ ਆ ਕਿ ਜੇ ਉਹਨੇ ਦੱਸਿਆ ਸੀ ਤੈਨੂੰ ਉਦੋਂ ਤਾਂ ਤੁਸੀਂ ਇਸ ਗੱਲ ਨੂੰ ਸੀਰੀਅਸਲੀ ਕਿਉਂ ਨਹੀਂ ਲਿਆ, ਤੁਸੀਂ ਉਦੋਂ ਚੱਲ ਕੇ ਸਾਡੇ ਕੋਲ ਕਿਉਂ ਨਹੀਂ ਆਏ, ਪੁਲਿਸ ਦੇ ਵਿੱਚ ਉਦੋਂ ਤੁਸੀਂ ਸ਼ਿਕਾਇਤ ਕਿਉਂ ਨਹੀਂ ਕੀਤੀ? ਤਾਂ ਮਾਂ ਜਵਾਬ ਦਿੰਦੀ ਆ ਕਿ ਅਸੀਂ ਡਰਦੇ ਸੀ ਕਿ ਇੱਕ ਤਾਂ ਬਦਨਾਮੀ ਤੋਂ ਡਰਦੇ ਹਾਂ ਤੇ ਇੱਕ ਉਹ ਬੰਦਾ ਠੀਕ ਨਹੀਂ ਆ, ਉਹ ਕੋਈ ਵੀ ਨੁਕਸਾਨ ਮੇਰੀ ਬੇਟੀ ਦਾ ਤੇ ਸਾਨੂੰ ਵੀ ਕਰ ਸਕਦਾ ਸੀ, ਇਸ ਕਰਕੇ ਮੈਂ ਉਦੋਂ ਕੋਈ ਵੀ ਐਕਸ਼ਨ ਨਹੀਂ ਲਿਆ।
ਤੇ ਉਦੋਂ ਜੀ ਜਦੋਂ ਦੋਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਵਾ, ਉਸ ਬੰਦੇ ਨੂੰ ਵੀ ਤੇ ਪਤਨੀ ਨੂੰ, ਪਤਨੀ ਮਿੰਨਤਾਂ ਕਰਦੀ ਆ ਤੇ ਕਹਿੰਦੀ ਆ ਮੇਰਾ ਇਹਦੇ ਵਿੱਚ ਕੋਈ ਵੀ ਹੱਥ ਨਹੀਂ ਆ, ਜੋ ਕੁਝ ਕੀਤਾ ਵਾ ਮੇਰੇ ਪਤੀ ਨੇ ਕੀਤਾ ਵਾ। ਤੇ ਬਾਅਦ ਦੇ ਵਿੱਚ ਉਹਦੀ ਪਤਨੀ ਨੂੰ ਜ਼ਮਾਨਤ ਮਿਲ ਜਾਂਦੀ ਆ, ਲੇਕਿਨ ਪਤੀ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਵਾ। ਕੁਝ ਦਿਨਾਂ ਬਾਅਦ ਪੁਲਿਸ ਉਸ ਲੜਕੀ ਨੂੰ ਬਰਾਮਦ ਕਰਦੀ ਆ, ਲੱਭ ਲੈਂਦੀ ਆ ਤੇ ਉਹਨੂੰ ਸਾਰੀ ਜਿਹੜੀ ਕਹਾਣੀ ਪੁੱਛੀ ਜਾਂਦੀ ਆ ਤਾਂ ਉਹ ਦੱਸਦੀ ਆ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਘਰੋਂ ਗਈ ਸੀ, ਮੈਨੂੰ ਇਹ ਬਿਮਾਰੀ ਜਿਹੜੀ ਉਸ ਘਟੀਆ ਬੰਦੇ ਕਰਕੇ ਲੱਗੀ ਜਿਹਦੇ ਨਾਲ ਮੈਂ ਤੜਪਦੀ ਸੀ। ਮੇਰੇ ਅੰਦਰੋਂ ਹਮੇਸ਼ਾ ਇਹ ਇੱਛਾ ਹੁੰਦੀ ਸੀ ਕਿ ਮੈਂ ਕਿਸੇ ਨਾਲ ਸਰੀਰਕ ਸੰਬੰਧ ਬਣਾਵਾਂ। ਮੈਂ ਆਪਣਾ ਇੱਕ ਬੁਆਏਫਰੈਂਡ ਚੁਣਿਆ, ਮੈਂ ਜਦ ਜਦੋਂ ਵੀ ਚਾਹੁੰਦੀ ਸੀ ਇਹਦੇ ਨਾਲ ਮੈਂ ਸਰੀਰਕ ਸੰਬੰਧ ਬਣਾ ਲੈਂਦੀ ਸੀ ਤੇ ਮੈਂ ਇੰਨੀ ਉਤੇਜਨਾ 'ਚ ਕਮਲੀ ਹੋ ਗਈ ਕਿ ਮੈਂ ਇਹਦੇ ਨਾਲ ਘਰੋਂ ਭੱਜਣ ਦਾ ਫੈਸਲਾ ਲਿਆ। ਇਸ ਮੁੰਡੇ ਦਾ ਕੋਈ ਕਸੂਰ ਨਹੀਂ, ਉਹਦਾ ਵੀ ਉਹ ਬਚਾਅ ਕਰਦੀ ਆ। ਉਸ ਤੋਂ ਬਾਅਦ ਜੀ ਇਹਨੂੰ ਮੈਡੀਕਲ ਲਈ ਭੇਜਿਆ ਜਾਂਦਾ, ਮੈਡੀਕਲ ਜਿਹੜਾ ਇਹਦਾ ਸਾਰਾ ਚੈੱਕਅਪ ਕੀਤਾ ਜਾਂਦਾ ਤਾਂ ਵਾਕਈ ਇਹ ਸਿੱਧ ਹੋ ਜਾਂਦਾ ਕਿ ਉਸ ਬੰਦੇ ਨੇ ਇਹਦਾ ਸਰੀਰਕ ਸ਼ੋਸ਼ਣ ਕੀਤਾ ਵਾ ਤੇ ਉਹ ਦਵਾਈਆਂ ਜੋ ਵੀ ਉਹਨੇ ਗਲਤ ਦਿੱਤੀਆਂ ਉਹਦਾ ਅਸਰ ਉਹਦੀ ਬਾਡੀ ਦੇ ਵਿੱਚ ਪਾਇਆ ਜਾਂਦਾ ਵਾ ਤੇ ਜਿਹੜੀ ਉਹਨੂੰ ਬਿਮਾਰੀ ਲੱਗੀ ਸੀ ਹੁਣ ਉਹਦਾ ਇਲਾਜ ਕਰਵਾਇਆ ਜਾ ਰਿਹਾ ਸੀਗਾ। ਤੇ ਆਖਿਰ ਜਿਹੜਾ ਉਹ ਬੰਦਾ ਹਾਲੇ ਵੀ ਤਿੰਨ ਸਾਲ ਦੀ ਜੇਲ੍ਹ ਕੱਟ ਚੁੱਕਿਆ ਤੇ ਜਿੱਥੋਂ ਮੈਂ ਕਹਾਣੀ ਸ਼ੁਰੂ ਕੀਤੀ ਸੀ, ਜੱਜ ਦੇ ਮੂਹਰੇ ਮਿੰਨਤਾਂ ਕਰ ਰਿਹਾ ਸੀ, ਲੇਕਿਨ ਹਾਈ ਕੋਰਟ ਵੀ ਉਹਨੂੰ ਜ਼ਮਾਨਤ ਨਹੀਂ ਸੀ ਦੇਣਾ ਚਾਹੁੰਦੀ ਕਿਉਂਕਿ ਉਹਦਾ ਕੰਮ ਹੀ ਇੰਨਾ ਘਿਨਾਉਣਾ ਸੀਗਾ ਜੀ। ਸੋ ਦੋਸਤੋ, ਇਹ ਕਹਾਣੀਆਂ ਸੱਚੀਆਂ ਨੇ। ਇਹ ਸੁਣਾਉਣ ਦਾ ਮਕਸਦ ਬਿਲਕੁਲ ਵੀ ਤੁਹਾਨੂੰ ਨੈਗੇਟਿਵ ਕਰਨਾ ਜਾਂ ਤੁਹਾਨੂੰ ਡਰਾਉਣਾ ਨਹੀਂ ਆ, ਸਾਵਧਾਨ ਕਰਨਾ ਵਾ ਕਿ ਆਪਣੇ ਬੱਚਿਆਂ ਦਾ ਤੁਸੀਂ ਜ਼ਰੂਰ ਖਿਆਲ ਰੱਖੋ। ਇੱਕ ਮਾਂ ਦੀ ਗਲਤੀ ਆ ਕਿ ਜਦੋਂ ਬੱਚਾ ਸਕੂਲ ਤੋਂ ਘਰ ਆਉਂਦਾ ਵਾ ਉਹਨੂੰ ਉੱਥੇ ਮੌਜੂਦ ਹੋਣਾ ਚਾਹੀਦਾ ਤੇ ਜੇ ਕੋਈ ਲੇਡੀ ਕੰਮ ਕਰਦੀਆਂ ਨੇ ਉਹਨਾਂ ਨੂੰ ਕੋਈ ਨਾ ਕੋਈ ਇਹਦਾ ਹੱਲ ਜਿਹੜਾ ਕਰਨਾ ਚਾਹੀਦਾ ਕਿ ਬੱਚੇ ਘਰੇ, ਅੱਠ ਸਾਲ ਦੀ ਬੱਚੀ ਇਕੱਲੀ ਘਰੇ ਆ ਕੇ ਕਿੱਦਾਂ ਰਹੂਗੀ? ਉਹ ਆਪਣੇ ਬੱਚਿਆਂ ਦੇ ਉੱਤੇ ਨਿਗਾਹ ਕਿਉਂ ਨਹੀਂ ਰੱਖਦੇ? ਆਪਣੇ ਬੱਚਿਆਂ ਦੀ ਸੰਭਾਲ ਕਿਉਂ ਨਹੀਂ ਕਰਦੇ ਲੋਕ? ਸੋ ਤੁਹਾਨੂੰ ਵੀ ਮੈਨੂੰ ਵੀ ਸਿੱਖਣ ਦੀ ਲੋੜ ਆ, ਬੱਚਿਆਂ ਦਾ ਪੂਰਾ ਉਹਨਾਂ ਤੇ ਨਜ਼ਰ ਰੱਖੋ, ਉਹਨਾਂ ਨੂੰ ਪਲਕਾਂ ਤੇ ਬਿਠਾ ਕੇ ਰੱਖੋ ਤੇ ਜੋ ਸਾਡੇ ਹੱਥ ਆ ਅਸੀਂ ਜ਼ਰੂਰ ਕਰੀਏ। ਬਹੁਤ ਬਹੁਤ ਧੰਨਵਾਦ।